ਗੱਲ ਸਟਾਰਟ ਹੁੰਦੀ ਹੈ ਰਾਜ ਤੋਂ ਜਿਹੜੇ ਮਸਲੇ ਨੇ ਤਾਂ ਆਰਮਿਕ ਗ੍ਰੰਥਾਲੇ ਉਹ ਇੱਕ ਰਾਜ ਨੇ ਕੀ ਕਰਨੇ ਹੁੰਦੇ ਨੇ ਸੋਚਾ ਹੁੰਦਾ ਹੈ ਇੱਕ ਸਾਲ ਬਿਹਾਰ ਕਾਵਰ ਦੇ ਬੈਠਿਆ ਪਰ ਭਈ ਜਿਸ ਨੇ ਨਿਖਿਆ ਹੋਣਾ ਉੱਪਰ ਗਰਮੀ ਬਾਰਸ਼ ਠੰਡ ਹੈ ਨਾ ਭਈ ਇੱਕ ਰਾਜ ਹੁੰਦਾ ਸੀ ਮਹਾਰਾਜਾ ਰਣਜੀਤ ਸਿੰਘ ਦਾ ਪਾਏ ਗੁਰੂ ਮੇਰ ਗੁਰੂ ਦਵਾਰੇ ਵੀ ਆਊਗਾ ਇੱਕ ਰਾਜ ਹੈ ਦਿੱਲੀ ਦਾ ਰਾਜ ਉਹ ਦਿੱਲੀ ਦਾ ਰਾਜ ਜਿਹੜਾ ਕਰਾਸੀ ਨੇ ਸਾਡੇ ਪਰਿਵਾਰ ਸਾਹਿਬ ਟੱਕ ਚੜਾ ਕੇ ਗਿਆ ਜਿਨੇ 25000 ਨੌਜਵਾਨ ਸਾਡੇ ਬੇਕਸੂਰੇ ਮਾਰਦੇ ਨਹਿਰਜ ਰੋੜ ਤੇ ਜਿਨੇ ਸਾਡੇ 3 ਲੱਖ ਸਿੱਖ ਕੌਮ ਦੀ ਬੀਪੀਆਂ ਬੱਚੇ ਮਾਰੇ ਉਹ ਗੰਦਾ ਰਾਜ ਜਿਹੜਾ ਅੱਜ ਦਿੱਲੀ 'ਚ ਚੱਲ ਰਿਹਾ ਆ ਇੱਕ ਹੋਰ ਰਾਜਾ ਤੁਸੀਂ ਉਮੀਦ ਕਰਦੇ ਹੋ ਵੀ ਉਹ ਰਾਜ ਤੋਂ ਨੂੰ ਕਾਨੂੰਨ ਬਣਾ ਕੇ ਦਊਗਾ ਬੇਅਦਬੀਆਂ ਕਰਾਉਣੀਆਂ ਨੇ ਪੰਜਾਬ ਨੂੰ ਅਨਸਟੇਬਲ ਰੱਖਣਾ ਆ ਪੰਜਾਬ ਕਦੀ ਸੁੱਖੀ ਨਾ ਬਸੇ ਇੱਥੇ ਦੇ ਲੋਕ ਨਾ ਇਹਨਾਂ ਚੀਜ਼ਾਂ ਤੇ ਹੀ ਉਲਦੇ ਰਹਿਣ ਤਾਂ ਕਰਕੇ ਅਗਲੀ ਬੇਅਦਬੀਆਂ ਕਰਦੇ ਨੇ ਤਾਂ ਕਰਕੇ ਅਗਰੇ ਇੱਥੇ ਨਸੇ ਬਾੜਦੇ ਨੇ ਤਾਂ ਕਰਕੇ ਪਾਣੀਆਂ ਨਾਲ ਹੰਗਰੇ ਕਿਤੇ ਜਾਂਦੇ ਨੇ ਤਾਂ ਕਰਕੇ ਤੇ ਭਈਏ ਬਾੜੇ ਜਾਂਦੇ ਨੇ ਪਾਈ ਥੋਡੀ ਮੈਸਰ ਖਰਾਬ ਕਰਨੀ ਆ ਪੰਜਾਬ ਦੀ ਥੋਡੀ ਡੈਮੋਗ੍ਰਾਫੀ ਖਰਾਬ ਕਰਨੀ ਆ ਪੰਜਾਬ ਦੀ ਪੰਜਾਬ ਜਾਰਨਾ ਹੈ ਤੁਸੀਂ ਉਮੀਦ ਕਰਦੇ ਹੋ ਥੋੜਾ ਹੱਲ ਹੈ ਆਜ਼ਾਦੀ ਜਦੋਂ ਤੱਕ ਆਜ਼ਾਦੀ ਦੀ ਸੋਚ ਨਹੀਂ ਰੱਖੋਗੇ ਇਸ ਕੰਪਲੇਸਿਸਟਮ ਤੋਂ ਆਜ਼ਾਦ ਹੋਣ ਦੀ ਗੱਲ ਵੀ ਨਹੀਂ ਕਰਾਂਗੇ ਸਿੱਖ ਕੌਮ ਦੇ ਕਰ ਕਰਚ ਗੱਲ ਨਹੀਂ ਚੱਲੂਗੀ ਆਜ਼ਾਦੀ ਵੀ ਉਦੋਂ ਤੱਕ ਤੁਹਾਡਾ ਕੋਈ ਮਸਲਾ ਹੱਲ ਨਹੀਂ ਹੋਣਾ ਵਾਹਿਗੁਰੂ ਜੀ ਕਾ ਖਾਲਸਾ ਦੀ ਬਦੇ ਸਲਾਮ ਹੈ ਭਾਈ ਗਰਜੀਤ ਸਿੰਘ ਦੇ ਸੰਘਰਸ਼ ਨੂੰ ਭਾਈ ਕਹਿਣਾ ਸੋਖਾ ਹੁੰਦਾ ਹੈ ਇੱਕ ਸਾਲ ਵਿਹਾਟਾ ਵਰਦੀ ਬੱਜਾ ਪਰ ਭਾਈ ਜਿਸਲੇ ਨਿੱਠਿਆ ਹੋਣਾ ਨਾ ਉੱਤੇ ਗਰਮੀ ਬਾਰਸ਼ ਠੰਡ ਹੈ ਨਾ ਉਹ ਭਾਈ ਗਰਜੀਤ ਸਿੰਘ ਨੂੰ ਪਤਾ ਸਿੱਧਾ ਭਾਈ ਸਿੱਧਾ ਕਰ ਸਕਦੇ ਆ ਉਹਨਾਂ ਦੇ ਸੰਘਰਸ਼ ਗੱਲ ਸਟਾਰਟ ਹੁੰਦੀ ਹੈ ਰਾਜ ਤੋਂ ਜਿਹੜੇ ਮਸਲੇ ਨੇ ਧਾਰਮਿਕ ਗ੍ਰੰਥਾਂ ਵਾਲੇ ਉਹ ਇੱਕ ਰਾਜ ਨੇ ਕੀ ਕਰਨੇ ਹੁੰਦੇ ਨੇ ਵੀ ਜੇ ਗੱਲ ਨੂੰ ਕੋਈ ਧਾਰਮਿਕ ਗ੍ਰੰਥ ਦੀ ਬੇਅਦਬੀ ਕਰੇ ਤੇ ਰਾਜ ਨੂੰ ਨਿਯਮ ਬਣਾਉਣ ਰਾਜ ਤੰਤਰ ਕਾਨੂੰਨ ਬਣਾਵੇ ਸਰਕਾਰਾਂ ਕਾਨੂੰਨ ਬਣਾਉਣ ਸਿਸਟਮ ਕਾਨੂੰਨ ਬਣਾਵੇ ਪਰ ਭਾਈ ਅੱਜ ਤਾਂ ਸਰਕਾਰਾਂ ਦਾ ਵੀ ਨਾਸ ਹੋ ਚੁੱਕਿਆ ਆ ਰਾਜ ਤੰਤਰ ਦਾ ਵੀ ਨਾਸ ਹੋ ਚੁੱਕਿਆ ਆ ਹਰ ਸਿਸਟਮ ਦਾ ਵੀ ਨਾਸ ਹੋ ਚੁੱਕਿਆ ਸਿਰਫ ਇਸ ਦੇ ਸਿਸਟਮ ਦੇ ਅੰਦਰ ਸਿਰਫ ਤਰਿੰਦਗੀ ਰਹਿ ਚੁੱਕੀ ਆ ਤੇ ਇਨਸਾਫੀ ਰਹਿ ਚੁੱਕੀ ਆ ਇੱਥੇ ਕੋਈ ਇਨਸਾਫ ਨਹੀਂ ਹੈਗਾ ਪਹਿਕ ਰਾਜ ਹੁੰਦਾ ਸੀ ਮਹਾਰਾਜਾ ਰਣਜੀਤ ਸਿੰਘ ਦਾ ਪਾਏ ਗੁਰੂ ਮੇਰ ਕਰੂ ਦੁਆਰੇ ਵੀ ਆਊਗਾ ਰਾਜ ਸੁਨਿਆ ਕਾਲ ਇੱਕ ਰਾਜ ਹੁੰਦਾ ਸੀ ਮਹਾਰਾਜਾ ਰਣਜੀਤ ਸਿੰਘ ਦਾ ਇਹਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤੋਂ ਨਤਮਸਤਕ ਹੋ ਗਏ ਚਾਹੁੰਦਾ ਸੀ ਉਹਨਾਂ ਤੋਂ ਪ੍ਰੇਰਨਾ ਲੈ ਕੇ ਚੱਲਦਾ ਸੀਗਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਸਿਖਾਉਂਦੇ ਨੇ ਭਾਈ ਕੋਈ ਜਾਤ ਪਾਤ ਨਹੀਂ ਹੈ ਜੀ ਸਾਰੇ ਧਰਮ ਇੱਕ ਬਰਬਰ ਨੇ ਤੇ ਫਿਰ ਜਿਵੇਂ ਦਰਬਾਰ ਸਾਹਿਬ ਨੂੰ ਚੜਾਇਆ ਜਾਂਦਾ ਸੀ ਉਵੇਂ ਹੀ ਮੰਦਰਾਂ ਦੇ ਸੌਂਦਾ ਚੜਾਇਆ ਜਾਂਦਾ ਸੀ ਉਵੇਂ ਹੀ ਮਸਜਿਦਾਂ ਬਣਾਈਆਂ ਜਾਂਦੀਆਂ ਸੀ ਗਿਆ ਉਹ ਰਾਜ ਸੀਗਾ ਸੱਚਾ ਸੁੱਚਾ ਰਾਜ ਦਿੱਤੇ ਹਰ ਇੱਕ ਬੰਦੇ ਨੂੰ ਨਿਆਂ ਮਿਲਦਾ ਸੀਗਾ ਹਰ ਇੱਕ ਕੀਤਾ ਦਾ ਸਮਾਨ ਹੁੰਦਾ ਸੀਗਾ ਕਿਤੇ ਲੋਕ ਸੁਖੀ ਬਸੇ ਜੀ ਔਰ ਇੱਕ ਰਾਜ ਹੈ ਦਿੱਲੀ ਦਾ ਰਾਜ ਉਹ ਦਿੱਲੀ ਦਾ ਰਾਜ ਜਿਹੜਾ ਕਰਾਸਤੀ ਦੇ ਸਾਡੇ ਦਰਬਾਰ ਸਾਹਿਬ 'ਤੇ ਚੜਾ ਕੇ ਗਿਆ ਜਿਨੇ 25000 ਨੌਜਵਾਨ ਸਾਡੇ ਬੇਕਦੁਰੇ ਮਾਰਤੇ ਮੈਰਜ ਰੋੜਤੇ ਦਿਨੇ ਸਾਡੇ 3 ਲੱਖ ਸਿੱਖ ਕੌਮ ਦੀ ਬੀਪੀਆਂ ਬੱਚੇ ਮਾਰੇ ਉਹ ਗੰਦਾ ਰਾਜ ਜਿਹੜਾ ਦੀ ਦਿੱਲੀ ਤੋਂ ਚੱਲਦਾ ਆ ਇੱਕ ਹੋਰ ਰਾਜਾ ਤੁਸੀਂ ਉਮੀਦ ਕਰਦੇ ਹੋ ਵੀ ਉਹ ਰਾਜ ਕੋਲੋਂ ਕਾਨੂੰਨ ਬਣਾ ਕੇ ਦੇਊਗਾ ਜਿਹੜਾ ਰਾਜ ਇਸ ਕਰਕੇ ਚੱਲਦਾ ਵੀ ਬੇਅੰਗੀਆਂ ਕਰਾਉਣੀਆਂ ਨੇ ਪੰਜਾਬ ਨੂੰ ਅਨਸਟੇਬਲ ਰੱਖਣਾ ਆ ਪੰਜਾਬ ਕਦੇ ਸੁੱਖੀ ਨਾ ਬਸੇ ਇੱਥੇ ਦੇ ਲੋਕ ਨਾ ਇਹਨਾਂ ਚੀਜ਼ਾਂ ਤੇ ਹੀ ਉਲਦੇ ਰਹਿਣ ਕਾ ਕਰਕੇ ਅਗਨੀ ਬੇਅਦਬੀਆਂ ਕਰਦੇ ਨੇ ਕਾ ਕਰਕੇ ਅਗਰੇ ਇੱਥੇ ਨਸੇ ਬਾੜਦੇ ਨੇ ਕਾ ਕਰਕੇ ਪਾਣੀਆਂ ਨਾਲ ਹੰਗਰੀ ਕਿੱਤੇ ਜਾਂਦੇ ਨੇ ਕਾ ਕਰਕੇ ਤੇ ਭਈਏ ਬਾੜੇ ਜਾਂਦੇ ਨੇ ਭਾਈ ਥੋੜੀ ਮੈਸਰ ਖਰਾਬ ਕਰਨੀ ਆ ਪੰਜਾਬ ਦੀ ਥੋੜੀ ਡੈਮੋਗ੍ਰਾਫੀ ਖਰਾਬ ਕਰਨੀ ਆ ਪੰਜਾਬ ਦੀ ਪੰਜਾਬ ਝਾੜਨਾ ਹੈ ਤੁਸੀਂ ਉਮੀਦ ਕਰਦੇ ਹੋ ਵੀ ਉਹ ਸਾਨੂੰ ਕਾਨੂੰਨ ਬਣਾ ਕੇ ਦੇਣਗੇ ਥੋੜਾ ਹੱਲ ਸਿਰਫ ਇੱਕ ਹੈ ਜਿੱਤ ਗੋਮਗਾ ਥੋੜਾ ਹੱਲ ਹੈ ਅਜਾਦੀ ਜਦੋਂ ਤੱਕ ਅਜਾਦੀ ਦੀ ਸੋਚ ਨਹੀਂ ਰੱਖੋਗੇ ਇਸ ਕੰਪੇਨੀ ਸਿਸਟਮ ਤੋਂ ਜਹਾਜ਼ਦਾਰ ਵੀ ਕਾਨੂੰਨੀ ਕਰਾਉਂਦੇ ਐ ਸਿੱਖ ਤੋਂ ਬੇਕਰ ਕਰ ਚ ਗੱਲ ਨਹੀਂ ਚੱਲੂਗੀ ਅਜਾਦੀ ਵੀ ਉਦੋਂ ਤੱਕ ਤੁਹਾਡਾ ਕੋਈ ਮਸਲਾ ਹੱਲ ਨਹੀਂ ਹੋਣਾ ਤੁਹਾਡਾ ਮਸਲਾ ਤੁਹਾਡੇ ਰਾਜ ਨੇ ਹੱਲ ਕਰਨਾ ਆ ਫਿਰ ਕਾਨੂੰਨ ਵੀ ਵਿਅਕਤੀ ਵਾਲੇ ਬਣ ਜਾਣਗੇ ਫਿਰ ਸਾਰੇ ਲਈ ਇੱਕ ਕਾਨੂੰਨ ਹੋਊਗਾ ਅਸੀਂ ਤਾਂ ਸਿਰਫ ਬੇਹਤੀ ਕਰ ਸਕਦੇ ਆ ਵੀ ਕਰ ਕਰ ਚ ਅਜਾਦੀ ਦੀ ਗੱਲ ਚੱਲੇ ਪਰ ਭਾਈ ਹਾਜ਼ਰੀ ਗਲਾਮੀ ਕੱਟ ਰਿਹਾ ਇਸ ਦੇ ਅੰਦਰ ਗਲਾਮੀ ਕੱਟ ਰਿਹਾ ਸਰਵਾਈਵ ਕਰਨਾ ਆ ਸਾਨੂੰ ਇਹ ਵੀ ਪਤਾ ਅਸੀਂ ਖੇਤੀ ਦੀ ਲੜਾਈ ਲੜਦੇ ਆ ਨਾ ਕਿ ਸਾਨੂੰ ਇਹਨਾਂ ਨੇ ਕਦੀ ਸਾਡੀ ਖੇਤੀ ਨੂੰ ਠੀਕ ਨਹੀਂ ਕਰਨਾ ਕੋਈ ਇਹ ਕਿ ਨਿੱਤੀ ਨਹੀਂ ਬਣਾਉਣੀ ਜਿਦੇ ਨਾਲ ਸਾਡੀ ਖੇਤੀ ਠੀਕ ਹੋ ਜੇ ਸਾਨੂੰ ਪਤਾ ਸਾਡੀ ਖੇਤੀ ਦਾ ਹੱਲ ਹੋਣਾ ਸਾਡੇ ਰਾਜ ਚ ਹੋਣਾ ਆ ਪਰ ਅਸੀਂ ਲੜਦੇ ਆ ਐਸਪੀ ਦੇ ਗਰੰਟੀ ਕਾਨੂੰਨ ਲਈ ਅਸੀਂ ਲੜਦੇ ਆ ਕਰਜ਼ਾ ਮੁਕਤੀ ਲਈ ਇਸ ਕਰਕੇ ਲੜਦੇ ਆ ਭਾਈ ਇੱਥੇ ਰਹਿਣਾ ਆ ਕਿ ਆਪਣੀ ਗੁਜਰਬਸਰ ਕਰਨੀ ਆ ਐਵੇਂ ਹੀ ਭਾਈ ਗਰਜੀਤ ਸਿੰਘ ਉਹ ਇਸ ਕਰਕੇ ਤਾਮਰ ਦੇ ਚੜੇ ਨੇ ਵੀ ਭਾਈ ਅਸੀਂ ਦੇਸ਼ ਦੇ ਪਸੰਦੇ ਆ ਸਾਡਾ ਧਰਮ ਹੈ ਸਿੱਖ ਧਰਮ ਅਗਰ ਕੋਈ ਇਹਦੀ ਬੇਅਦਬੀ ਕਰਦਾ ਆ ਉਹ ਤੇ ਨਹੀਂ ਕਾਨੂੰਨ ਬਣਨਾ ਚਾਹੀਦਾ ਤੇ ਸਖਤੋ ਸਖਤ ਸਜ਼ਾ ਮ ਆਪਣੀਆਂ ਚਾਹੀਦੀਆਂ ਨੇ ਕਾਨੂੰਨ ਬਣੂਗਾ ਕਿਵੇਂ ਕਾਨੂੰਨ ਬੜੂਗਾ ਸਿਰ ਜੋੜ ਕੇ ਜਦੋਂ ਸਾਰੀ ਸਿੱਖ ਕੌਮ ਸੜਕਾਂ 'ਤੇ ਹੋਊਗੀ ਨਾ ਕਿਉਂਕਿ ਸਾਰੀ ਸਿੱਖ ਕੌਮ ਧਰਮ ਦੇ ਨਾਲ ਨਾਲ ਜੁੜੂਗੀ ਬਾਣੀ ਦੇ ਨਾਲ ਜੁੜੂਗੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਜੁੜੂਗੀ ਤੇਰਾ ਪਿਆਰ ਅੱਜ ਭਾਈ ਗਰਜੀਤ ਸਿੰਘ ਕਰਦੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਬੜੇ ਧਰਮ ਨੂੰ ਜਿੱਦਣ ਸਾਰੀ ਕੌਮ ਕਰਨ ਲੱਗੀ ਨਾ ਔਰ ਸਾਰੀ ਕੌਮ ਸੜਕਾਂ ਤੇ ਆ ਗਈ ਔਰ ਇਹਨਾਂ ਲੀਡਰਾਂ ਦੇ ਕੱਪੜੇ ਪਾੜਨ ਲੱਗੇ ਨਾ ਉੱਤੇ ਇਸ ਪੇਜ ਤੇ ਵੀ ਗਰੂਰ ਵੜ ਜਾਊਗਾ ਪਰ ਹੱਥ ਮਤ ਖਾਲ ਥੋੜਾ ਥੋੜਾ ਰਾਜ ਹੈ ਰਾਜ ਨੇ ਤੁਹਾਡੇ ਸਾਰੇ ਮਸਲੇ ਹੱਲ ਕਰਨੇ ਨੇ ਰਾਜ ਕਰੇਗਾ ਰਾਜ